ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ intanto e insomma, ਦੋ ਸ਼ਬਦ ਤੇ ਇਹਨਾਂ ਦੇ ਮੀਨਿੰਗ, ਅਸੀਂ ਇਹਨਾਂ ਨੂੰ ਵਾਕਾਂ ਵਿੱਚ ਕਿਸ ਤਰੀਕੇ ਨਾਲ ਵਰਤ ਸਕਦੇ ਹਾਂ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਕਮੈਂਟ ਵੀ ਜ਼ਰੂਰ ਛੱਡਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ। ਚਲੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਦੇਖ ਲੈਂਦੇ ਹਾਂ intanto ਦਾ ਕੀ ਮੀਨਿੰਗ ਹੁੰਦਾ। Intanto significa nel frattempo o mentre। ਇਹਦਾ ਮਤਲਬ ਹੁੰਦਾ ਇਸ ਦੌਰਾਨ ਜਾਂ ਜਦੋਂ। ਕਹਿਣ ਦਾ ਭਾਵ ਅਸੀਂ ਇਹਨੂੰ ਦੋ ਸੈਂਸਸ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਇਸ ਦੌਰਾਨ ਕਹਿਣ ਲਈ ਜਾਂ ਜਦੋਂ ਅਸੀਂ ਕਹਿਣਾ ਚਾਹੁੰਦੇ ਹਾਂ ਜਦੋਂ, ਉਦੋਂ ਵੀ ਅਸੀਂ intanto ਨੂੰ ਯੂਜ਼ ਕਰ ਸਕਦੇ ਹਾਂ। Indica che qualcosa accade contemporaneamente a qualcosa altro। ਇਹ ਦੋ ਕੰਮ ਨਾਲੋਂ ਨਾਲ ਹੁੰਦੇ ਹੋਏ ਦਰਸਾਉਂਦਾ ਹੈ, ਭਾਵ ਦੋ ਕੰਮ ਇਕੱਠੇ ਹੋਣ ਦੀ ਕਿਰਿਆ ਨੂੰ ਇਹ ਸ਼ਬਦ ਦਰਸਾਉਂਦਾ ਹੈ। ਅਸੀਂ ਇਸ ਨੂੰ ਕਿਸ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਆਜੋ ਉਹ ਵੀ ਦੇਖ ਲੈਂਦੇ ਹਾਂ। Intanto ha diversi usi। Intanto ਦੇ ਬਹੁਤ ਸਾਰੇ ਯੂਜ਼ ਹੋ ਸਕਦੇ ਆ। ਨੰਬਰ ਇੱਕ, nel frattempo, ਜਦੋਂ ਅਸੀਂ ਕਹਿਣਾ ਚਾਹੁੰਦੇ ਹਾਂ ਇਸ ਦੌਰਾਨ। Durante o mentre, ਦੌਰਾਨ ਜਾਂ ਜਦੋਂ ਕਹਿਣ ਦੇ ਲਈ। Per introdurre una idea, ਇੱਕ ਵਿਚਾਰ ਪੇਸ਼ ਕਰਨ ਲਈ ਵੀ ਅਸੀਂ intanto ਦਾ ਯੂਜ਼ ਕਰ ਸਕਦੇ ਹਾਂ। ਇਹਨਾਂ ਨੂੰ ਥੋੜ੍ਹਾ ਜਿਹਾ ਡਿਟੇਲ 'ਚ ਸਮਝਦੇ ਹਾਂ ਵਿਦ ਐਗਜ਼ਾਮਪਲਸ, ਉੱਥੋਂ ਇਹ ਜ਼ਿਆਦਾ ਕਲੀਅਰ ਹੋ ਜਾਏਗਾ। ਨੰਬਰ ਇੱਕ, nel frattempo per indicare che qualcosa accade mentre si aspetta। ਇਸ ਦੌਰਾਨ ਦਾ ਯੂਜ਼ ਅਸੀਂ ਉਦੋਂ ਕਰ ਸਕਦੇ ਹਾਂ ਜਦੋਂ ਅਸੀਂ ਕਿਸੇ ਚੀਜ਼ ਦੀ ਉਡੀਕ ਕਰ ਰਹੇ ਹਾਂ, ਉਸ ਦੇ ਦੌਰਾਨ ਉਡੀਕ ਕਰਦੇ ਕਰਦੇ ਅਸੀਂ ਹੋਰ ਕੰਮ ਕਰ ਲਈਏ ਨਾਲੋਂ ਨਾਲ। Per esempio, aspettiamo il bus, intanto leggiamo un libro। ਅਸੀਂ ਬੱਸ ਦੀ ਉਡੀਕ ਕਰ ਰਹੇ ਹਾਂ, ਇਸ ਦੌਰਾਨ ਆਓ ਇੱਕ ਕਿਤਾਬ ਪੜ੍ਹੀਏ। ਕਹਿਣ ਦਾ ਭਾਵ ਹਜੇ ਬੱਸ ਨਹੀਂ ਆਈ, ਤੁਸੀਂ ਉਡੀਕ ਕਰ ਰਹੇ ਹੋ, ਉਡੀਕ ਕਰਦੇ ਕਰਦੇ ਤੁਸੀਂ ਬੋਰ ਹੋ ਗਏ ਅਤੇ ਤੁਸੀਂ ਸੋਚਿਆ ਉਦੋਂ ਤੱਕ ਚੱਲ ਇੱਕ ਕਿਤਾਬ ਪੜ੍ਹ ਲਈ ਜਾਵੇ। ਕਹਿਣ ਦਾ ਭਾਵ ਤੁਸੀਂ ਬੱਸ ਦੀ ਵੇਟ ਵੀ ਕਰ ਰਹੇ ਹੋ ਅਤੇ ਨਾਲ ਦੀ ਨਾਲ ਇੱਕ ਕੰਮ ਹੋਰ ਪੜ੍ਹਨ ਦਾ ਵੀ ਨਾਲ ਕਰ ਰਹੇ ਹੋ। Intanto ਇਹ ਦਰਸਾਉਂਦਾ ਹੈ ਦੋ ਕੰਮ ਨਾਲੋਂ ਨਾਲ ਕਰਨ ਦੀ ਗਤੀਵਿਧੀ ਨੂੰ ਦਰਸਾਉਂਦਾ ਹੈ। ਨੰਬਰ ਦੋ, il treno è in ritardo, intanto prendiamo un caffè। Train late ਹੈ, ਕਹਿਣ ਦਾ ਭਾਵ ਲੇ ਹਜੇ ਟ੍ਰੇਨ ਆ ਜਿਹੜੀ ਉਹ ਲੇਟ ਆਉਣੀ ਆ, ਉਦੋਂ ਤੱਕ ਅਸੀਂ ਇੱਕ ਕੌਫੀ ਪੀ ਲੈਂਦੇ ਹਾਂ। Intanto prendiamo un caffè।
ਕਹਿਣ ਦਾ ਭਾਵ ਤੁਸੀਂ ਟ੍ਰੇਨ ਦੀ ਵੇਟ ਵੀ ਕਰ ਰਹੇ ਹੋ ਅਤੇ ਨਾਲ ਦੀ ਨਾਲ ਇੱਕ ਕੰਮ ਹੋਰ ਕੌਫੀ ਪੀਣ ਦਾ ਵੀ ਕਰ ਰਹੇ ਹੋ। ਇਹੋ ਜਿਹੇ ਕੰਮਾਂ ਨੂੰ ਦਰਸਾਉਣ ਦੇ ਲਈ ਤੁਸੀਂ intanto ਸ਼ਬਦ ਯੂਜ਼ ਕਰ ਸਕਦੇ ਹੋ। ਹੋਪਫੁਲੀ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਪਸੰਦ ਆ ਰਹੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਸੈਕਿੰਡ ਯੂਜ਼ ਦੇਖੋ intanto ਦਾ, ਜਦੋਂ ਅਸੀਂ ਕਹਿਣਾ ਚਾਹੁੰਦੇ ਹਾਂ durante, ਯਾਨੀ ਕਿ ਦੌਰਾਨ ਜਾਂ mentre, per descrivere un'azione che si svolge in un certo periodo, ਕਿਸੇ ਕਿਰਿਆ ਦਾ ਵਰਣਨ ਕਰਨ ਦੇ ਲਈ ਜੋ ਇੱਕ ਨਿਸ਼ਚਿਤ ਸਮੇਂ ਦੇ ਵਿੱਚ ਹੁੰਦੀ ਹੈ। Per esempio, intanto che studi puoi ascoltare musica। ਜਦੋਂ ਤੁਸੀਂ ਪੜ੍ਹਾਈ ਕਰਦੇ ਹੋ, ਤੁਸੀਂ ਸੰਗੀਤ ਸੁਣ ਸਕਦੇ ਹੋ। ਕਹਿਣ ਦਾ ਭਾਵ ਤੁਸੀਂ ਪੜ੍ਹ ਵੀ ਸਕਦੇ ਹੋ ਅਤੇ ਨਾਲ ਨਾਲ ਮਿਊਜ਼ਿਕ ਵੀ ਸੁਣ ਸਕਦੇ ਹੋ, ਗੀਤ ਸੁਣ ਸਕਦੇ ਹੋ। ਕਹਿਣ ਦਾ ਭਾਵ ਦੋ ਕੰਮ ਨਾਲੋਂ ਨਾਲ ਹੋ ਰਹੇ ਨੇ ਅਤੇ ਦੋਨੋਂ ਕੰਮ ਇਕੱਠੇ ਇੱਕ ਨਿਸ਼ਚਿਤ ਟਾਈਮ ਦੇ ਵਿੱਚ ਤੁਸੀਂ ਕਰ ਸਕਦੇ ਹੋ, ਉਦੋਂ ਵੀ ਤੁਸੀਂ intanto use ਕਰ ਸਕਦੇ ਹੋ। Intanto che lui lavora, io pulisco la casa। ਜਦੋਂ ਉਹ ਕੰਮ ਕਰਦਾ ਹੈ, ਮੈਂ ਘਰ ਦੀ ਸਫਾਈ ਕਰਦਾ ਹਾਂ। ਮਤਲਬ ਇਹ ਦੋਨੋਂ ਕੰਮ ਇੱਕੋ ਟਾਈਮ ਹੁੰਦੇ ਆ, ਇੱਕ ਨਿਸ਼ਚਿਤ ਟਾਈਮ ਦੇ ਵਿੱਚ ਹੀ ਹੁੰਦੇ ਆ। Intanto ਦਾ ਮੀਨਿੰਗ ਇੱਥੇ ਆ ਕਿ ਜਦੋਂ ਉਹ ਕੰਮ ਕਰਦਾ ਹੈ, ਯਾਨੀ ਕਿ while he works, I clean the house। ਮਤਲਬ ਦੋਨੋਂ ਕੰਮ ਨਾਲੋਂ ਨਾਲ ਹੋ ਰਹੇ ਨੇ, ਇੱਕੋ ਟਾਈਮ ਦੇ ਵਿੱਚ, ਇੱਕ ਨਿਸ਼ਚਿਤ ਟਾਈਮ ਦੇ ਵਿੱਚ ਹੀ ਹੋ ਰਹੇ ਨੇ। Intanto ਤੁਸੀਂ ਦੋ ਕੰਮ ਇਕੱਠੇ ਕਰਨ ਲਈ ਵਰਤ ਸਕਦੇ ਹੋ। ਨੰਬਰ ਤਿੰਨ, per introdurre un idea। ਇੱਕ ਵਿਚਾਰ ਪੇਸ਼ ਕਰਨ ਲਈ ਤੁਸੀਂ intanto ਦੀ ਵਰਤੋਂ ਕਰ ਸਕਦੇ ਹੋ। Per segnalare un cambiamento di argomento, ਵਿਸ਼ੇ ਦੀ ਤਬਦੀਲੀ ਦਾ ਸੰਕੇਤ ਦੇਣ ਦੇ ਲਈ। ਕਹਿਣ ਦਾ ਭਾਵ ਜਦੋਂ ਤੁਸੀਂ ਆਪਣੀ ਗੱਲਬਾਤ ਦਾ ਟੌਪਿਕ ਚੇਂਜ ਕਰਨਾ ਚਾਹੁੰਦੇ ਹੋ ਤਾਂ intanto ਕਹਿ ਕੇ ਤੁਸੀਂ ਅਗਲਾ ਟੌਪਿਕ ਸਟਾਰਟ ਕਰ ਸਕਦੇ ਹੋ। Per esempio, number ਇੱਕ, Intanto parliamo di un altro progetto। ਚਲੋ ਛੱਡੋ, ਆਓ ਕਿਸੇ ਹੋਰ ਪ੍ਰੋਜੈਕਟ ਬਾਰੇ ਗੱਲ ਕਰੀਏ। ਕਹਿਣ ਦਾ ਭਾਵ ਤੁਸੀਂ intanto ਤੋਂ ਪਹਿਲਾਂ ਕੋਈ ਹੋਰ ਟੌਪਿਕ ਬਾਰੇ ਗੱਲ ਕਰ ਰਹੇ ਸੀ, intanto ਕਹਿ ਕੇ ਤੁਸੀਂ ਆਪਣਾ ਹੋਰ ਟੌਪਿਕ ਇੰਟਰੋਡਿਊਸ ਕਰਵਾ ਸਕਦੇ ਹੋ ਆਪਣੀ ਗੱਲਬਾਤ ਦੇ ਦੌਰਾਨ। ਨੰਬਰ ਦੋ, Ho pulito la casa। ਮੈਂ ਕਿਹਾ ਕਿ ਮੈਂ ਘਰ ਦੀ ਸਫਾਈ ਕੀਤੀ, ਫਿਰ ਮੈਂ ਟੌਪਿਕ ਚੇਂਜ ਕਰਨਾ ਚਾਹੁੰਦੀ ਹਾਂ ਤਾਂ ਮੈਂ ਕਹਾਂਗੀ Intanto preparo la cena। ਚਲੋ ਹੁਣ ਰਾਤ ਦਾ ਖਾਣਾ ਤਿਆਰ ਕਰ ਲਵਾਂ ਮੈਂ। ਅੱਜ ਦਾ ਸੈਕਿੰਡ ਸ਼ਬਦ ਹੈਗਾ ਜੀ insomma। Insomma ਦਾ significato, ਜਾਣੀ ਕਿ ਕੀ ਮੀਨਿੰਗ ਹੁੰਦਾ, ਅਸੀਂ ਇਸ ਨੂੰ ਆਪਣੀ ਗੱਲਬਾਤ ਦੌਰਾਨ ਕਿਸ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਆਜੋ ਜੀ ਦੇਖ ਲੈਂਦੇ ਹਾਂ ਵਿਦ ਐਗਜ਼ਾਮਪਲਸ।
ਸਭ ਤੋਂ ਪਹਿਲਾਂ ਅਸੀਂ ਇਹਦੀ ਡੈਫੀਨੇਸ਼ਨ ਦੇਖ ਲੈਂਦੇ ਹਾਂ। Insomma significa in breve। ਇਹਦਾ ਮਤਲਬ ਹੈ ਸੰਖੇਪ ਵਿੱਚ। ਜਦੋਂ ਅਸੀਂ ਬਹੁਤ ਲੰਬੀ ਗੱਲ ਨੂੰ ਥੋੜ੍ਹੇ ਸ਼ਬਦਾਂ ਵਿੱਚ ਕਹਿਣਾ ਚਾਹੁੰਦੇ ਹਾਂ, ਯਾਨੀ ਕਿ ਸੰਖੇਪ ਵਿੱਚ ਕਹਿ ਕੇ ਦੱਸਣਾ ਚਾਹੁੰਦੇ ਹਾਂ, ਫਿਰ ਅਸੀਂ ਯੂਜ਼ ਕਰ ਸਕਦੇ ਹਾਂ insomma o per riassumere। Riassumere ਦਾ ਮਤਲਬ ਹੁੰਦਾ ਜਦੋਂ ਤੁਸੀਂ ਕਿਸੇ ਗੱਲ ਦਾ, ਬਹੁਤ ਵੱਡੀ ਗੱਲ ਦਾ ਸਾਰਾਂਸ਼ ਕੱਢਣਾ, ਉਦੋਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। Si usa per concludere un discorso। ਇਹ ਇੱਕ ਭਾਸ਼ਣ ਨੂੰ ਜਾਂ ਇੱਕ ਗੱਲਬਾਤ ਨੂੰ ਸਮਾਪਤ ਕਰਨ ਦੇ ਲਈ ਵਰਤਿਆ ਜਾਂਦਾ ਹੈ, ਯਾਨੀ ਕਿ ਕਨਕਲੂਜ਼ਨ ਕੱਢਣ ਦੇ ਲਈ ਅਸੀਂ ਇਸ ਨੂੰ ਵਰਤ ਸਕਦੇ ਹਾਂ। ਹੁਣ ਇਹਦੇ ਆਪਾਂ ਯੂਜ਼ ਦੇਖਦੇ ਹਾਂ ਕਿ ਕਿਵੇਂ ਕਿਵੇਂ ਅਸੀਂ ਯੂਜ਼ ਕਰ ਸਕਦੇ ਹਾਂ। ਪੰਜ ਤਰੀਕਿਆਂ ਦੇ ਨਾਲ ਅਸੀਂ insomma ਦੀ ਵਰਤੋਂ ਕਰ ਸਕਦੇ ਹਾਂ ਆਪਣੀ ਗੱਲਬਾਤ ਦੌਰਾਨ। ਨੰਬਰ ਇੱਕ, per riassumere। Riassumere ਦਾ ਮਤਲਬ ਹੁੰਦਾ ਸਾਰ ਕੱਢਣ ਦੇ ਲਈ, ਪੂਰੀ ਗੱਲਬਾਤ ਦਾ ਨਤੀਜਾ ਕੱਢਣ ਦੇ ਲਈ। ਨੰਬਰ ਦੋ, per concludere, ਕੋਈ ਗੱਲਬਾਤ ਦਾ ਸਿੱਟਾ ਕੱਢਣਾ, ਯਾਨੀ ਕਿ ਆਪਣੀ ਭਾਸ਼ਣ ਦਾ ਸਿੱਟਾ ਕੱਢਣ ਦੇ ਲਈ ਅਸੀਂ insomma ਵਰਤ ਸਕਦੇ ਹਾਂ। ਨੰਬਰ ਤਿੰਨ, per chiarire, ਕੋਈ ਗੱਲਬਾਤ ਨੂੰ ਸਪਸ਼ਟ ਕਰਨ ਦੇ ਲਈ, ਯਾਨੀ ਕਿ ਕਲੀਅਰ ਕਰਨ ਦੇ ਲਈ ਅਸੀਂ insomma ਦੀ ਵਰਤੋਂ ਕਰ ਸਕਦੇ ਹਾਂ। Esprimere rabbia, ਯਾਨੀ ਕਿ ਜਦੋਂ ਤੁਸੀਂ ਕਿਸੇ ਨਾਲ ਗੁੱਸੇ ਹੋ, ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਤੁਸੀਂ ਵਰਤ ਸਕਦੇ ਹੋ। ਤੇ ਪੰਜਵਾਂ ਯੂਜ਼ ਹੈਗਾ ਕਿ ਜਦੋਂ ਤੁਸੀਂ ਕਹਿਣਾ ਚਾਹੁੰਦੇ ਹੋ così così, ਉਦੋਂ ਵੀ insomma ਦੀ ਵਰਤੋਂ ਕਰ ਸਕਦੇ ਹੋ। Insomma ਦਾ ਫਸਟ ਯੂਜ਼ ਹੁੰਦਾ per riassumere, ਕਹਿਣ ਦਾ ਭਾਵ ਸਾਰ ਕੱਢਣ ਦੇ ਲਈ, per sintetizzare informazioni, ਮਤਲਬ ਜਾਣਕਾਰੀ ਨੂੰ ਸੰਖੇਪ ਵਿੱਚ ਦੱਸਣ ਦੇ ਲਈ ਅਸੀਂ insomma ਸ਼ਬਦ ਵਰਤ ਸਕਦੇ ਹਾਂ। ਐਗਜ਼ਾਮਪਲ ਥਰੂ ਜ਼ਿਆਦਾ ਕਲੀਅਰ ਹੋ ਜਾਏਗਾ। ਐਗਜ਼ਾਮਪਲ ਦੇਖਦੇ ਹਾਂ। Ho visto il film, ਮੈਂ ਫਿਲਮ ਦੇਖੀ, ma ਪਰ non mi è piaciuto, ਪਰ ਮੈਨੂੰ ਪਸੰਦ ਨਹੀਂ ਆਈ। Insomma, ਸੰਖੇਪ ਵਿੱਚ, non lo consiglio, ਮੈਂ ਇਸ ਦੀ ਸਿਫਾਰਿਸ਼ ਨਹੀਂ ਕਰਦਾ। ਕਹਿਣ ਦਾ ਭਾਵ ਮੈਂ ਤੁਹਾਨੂੰ ਨਹੀਂ ਕਹਿੰਦਾ ਵੀ ਇਹ ਫਿਲਮ ਦੇਖਿਓ ਕਿਉਂਕਿ ਇਹ ਮੈਨੂੰ ਪਸੰਦ ਨਹੀਂ ਆਈ। Insomma ਇੱਥੇ ਪਹਿਲੀਆਂ ਦੋ ਗੱਲਾਂ ਨੂੰ ਸੰਖੇਪ ਵਿੱਚ ਦੱਸਣ ਦੇ ਲਈ ਯੂਜ਼ ਹੋਇਆ ਕਿ insomma non lo consiglio, ਕਹਿਣ ਦਾ ਭਾਵ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਇਸ ਫਿਲਮ ਨੂੰ ਦੇਖੋ। ਨੰਬਰ ਦੋ, per concludere, ਮਤਲਬ ਸਿੱਟਾ ਕੱਢਣ ਦੇ ਲਈ, ਕਨਕਲੂਡ ਕਰਨ ਦੇ ਲਈ ਅਸੀਂ insomma ਦੀ ਵਰਤੋਂ ਕਰ ਸਕਦੇ ਹਾਂ। Per dare una conclusione a un discorso, ਕਿਸੇ ਭਾਸ਼ਣ ਦਾ ਸਿੱਟਾ ਕੱਢਣ ਦੇ ਲਈ ਅਸੀਂ insomma ਦੀ ਵਰਤੋਂ ਕਰ ਸਕਦੇ ਹਾਂ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਵਾਲਾ ਬਟਨ ਜ਼ਰੂਰ ਦਬਾ ਦੇਣਾ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ। Per esempio, abbiamo discusso a lungo ਅਸੀਂ ਲੰਬੇ ਸਮੇਂ ਲਈ ਚਰਚਾ ਕੀਤੀ ਕਿਸੇ ਟੌਪਿਕ ਤੇ। Insomma, ਸੰਖੇਪ ਵਿੱਚ, ਜਾਂ ਵੀ ਹੁਣ ਸਾਨੂੰ ਕੋਈ ਫੈਸਲਾ ਲੈਣਾ ਜ਼ਰੂਰੀ ਆ। Dobbiamo prendere una decisione. ਹੁਣ ਸਾਨੂੰ ਇੱਕ ਫੈਸਲਾ ਕਰਨ ਦੀ ਲੋੜ ਹੈ, ਮਤਲਬ ਸਾਨੂੰ ਉਸ ਕੀਤੀ ਹੋਈ ਗੱਲਬਾਤ ਦਾ ਸਿੱਟਾ ਕੱਢਣਾ ਚਾਹੀਦਾ ਹੈ। ਇੱਥੇ insomma ਦਾ ਮੀਨਿੰਗ ਹੈ ਕਿ ਸਾਨੂੰ ਸਿੱਟਾ ਕੱਢਣਾ ਚਾਹੀਦਾ ਆ, concludere ਕਰਨਾ ਚਾਹੀਦਾ ਉਸ ਲੰਬੀ ਗੱਲਬਾਤ ਨੂੰ ਕੋਈ ਡਿਸੀਜ਼ਨ ਲੈ ਕੇ। ਨੰਬਰ ਤਿੰਨ, per chiarire। ਕਹਿਣ ਦਾ ਭਾਵ ਕਿਸੇ ਗੱਲ ਨੂੰ ਸਪਸ਼ਟ ਕਰਨ ਦੇ ਲਈ, ਸਾਫ਼ ਕਰਨ ਦੇ ਲਈ ਅਸੀਂ insomma ਦੀ ਵਰਤੋਂ ਕਰ ਸਕਦੇ ਹਾਂ। Per esprimere un pensiero in modo più diretto। ਕਿਸੇ ਵਿਚਾਰ ਨੂੰ ਸਿੱਧੇ ਤੌਰ 'ਤੇ ਪ੍ਰਗਟ ਕਰਨ ਦੇ ਲਈ ਅਸੀਂ insomma ਦੀ ਵਰਤੋਂ ਕਰ ਸਕਦੇ ਹਾਂ। Per esempio, la riunione è stata lunga e complessa. Meeting ਲੰਬੀ ਅਤੇ ਗੁੰਝਲਦਾਰ ਸੀ। Insomma, abbiamo deciso di posticipare il lavoro. Meeting ਕੋਈ ਮਤਲਬ ਗੁੰਝਲਦਾਰ ਸੀ, ਤੁਹਾਨੂੰ ਕੁਛ ਸਮਝ ਨਹੀਂ ਆਇਆ। Insomma ਮਤਲਬ ਵੀ ਕਲੀਅਰ ਕਰ ਰਹੇ ਹੋ ਤੁਸੀਂ ਗੱਲ ਕਿ ਹੁਣ ਅਸੀਂ ਮੀਟਿੰਗ ਆ ਜਿਹੜੀ ਅੱਗੇ ਵਾਸਤੇ ਪੋਸਟਪੋਨ ਕਰਤੀ, ਕਿਉਂਕਿ ਮੀਟਿੰਗ ਲੰਬੀ ਵੀ ਰਹੀ ਅਤੇ ਇਹਦਾ ਕੋਈ ਹੱਲ ਵੀ ਨਹੀਂ ਨਿਕਲਿਆ। ਕਹਿਣ ਦਾ ਭਾਵ ਤੁਸੀਂ ਪਹਿਲੀ ਗੱਲ ਨੂੰ ਕਲੀਅਰ ਕਰਨ ਦੇ ਲਈ insomma ਵਰਤਿਆ। ਨੰਬਰ ਚਾਰ ਨੰਬਰ ਚਾਰ ਤੁਸੀਂ ਯੂਜ਼ ਕਰ ਸਕਦੇ ਹੋ ਜਦੋਂ ਆਪਣਾ ਗੁੱਸਾ ਕੱਢਣ ਦੇ ਲਈ insomma ਦੀ ਵਰਤੋਂ ਕਿਵੇਂ ਕਰ ਸਕਦੇ ਹੋ। Hai promesso di aiutarmi, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਮੇਰੀ ਮਦਦ ਕਰਨ ਦਾ। Ma non l'hai fatto, ਪਰ ਤੁਸੀਂ ਨਹੀਂ ਕੀਤੀ। Insomma, che senso ha? Insomma ਮਤਲਬ ਕਿ ਕੀ ਗੱਲ, ਕਾਹਤੇ ਨਹੀਂ ਕੀਤੀ ਤੂੰ, ਹੈ ਨਾ। Insomma as ਆ ਤੁਸੀਂ ਗੁੱਸਾ ਦਰਸਾਉਣ ਦੇ ਲਈ ਇੱਥੇ ਵਰਤਿਆ ਇਹ। ਕਹਿਣ ਦਾ ਭਾਵ ਤੁਸੀਂ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ insomma ਵਰਤ ਸਕਦੇ ਹੋ। ਤੁਸੀਂ ਕਿਸੇ ਨੂੰ ਕਿਹਾ ਕਿ ਤੂੰ ਤਾਂ ਮੇਰੀ ਮਦਦ ਕਰਨ ਦੀ ਵਾਅਦਾ ਕੀਤਾ ਸੀ, ਪਰ ਤੂੰ ਕੀਤੀ ਨਹੀਂ। Insomma, che senso ha? ਕੀ ਮਤਲਬ ਹੈ ਇਸ ਗੱਲ ਦਾ, ਤੁਸੀਂ ਆਪਣੇ ਵਾਅਦੇ ਤੋਂ ਮੁੱਕਰੇ ਹੋ। ਨੰਬਰ ਪੰਜ, così così ਕਹਿਣ ਦੇ ਲਈ, ਠੀਕ ਠਾਕ ਕਹਿਣ ਦੇ ਲਈ ਵੀ ਤੁਸੀਂ insomma ਵਰਤ ਸਕਦੇ ਹੋ। Il ristorante era insomma, restaurant ਠੀਕ ਠਾਕ ਸੀ। Il cibo non era male, ਭੋਜਨ ਮਾੜਾ ਨਹੀਂ ਸੀ। Ma neanche buono, ਪਰ ਚੰਗਾ ਵੀ ਨਹੀਂ ਸੀ। ਕਹਿਣ ਦਾ ਭਾਵ ਜਦੋਂ ਤੁਸੀਂ ਠੀਕ ਠਾਕ ਕਹਿਣਾ ਚਾਹੁੰਦੇ ਹੋ ਤਾਂ insomma ਤੁਸੀਂ ਵਰਤ ਸਕਦੇ ਹੋ। Com'è stato il tuo viaggio? ਤੁਹਾਡੀ ਯਾਤਰਾ ਕਿਵੇਂ ਰਹੀ? Insomma, ਠੀਕ ਠਾਕ। ਕਹਿਣ ਦਾ ਭਾਵ ਜੇ ਤੁਹਾਨੂੰ ਕੋਈ ਪੁੱਛਦਾ ਹੈ ਕਿ ਤੁਸੀਂ ਕਿਵੇਂ ਹੋ, ਤੁਸੀਂ insomma ਕਹਿ ਸਕਦੇ ਹੋ। Insomma ਵੀ ਠੀਕ ਆ, ਨਾ ਠੀਕ ਆ ਨਾ ਜਾਣੀ ਕਿ ਜ਼ਿਆਦਾ ਹੀ ਚੰਗਾ ਹੀ ਆ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, please do like my video and thank you so much for watching. ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ।